ਦੋਸਤੋ, ਅੱਜ ਮੈਂ ਤੁਹਾਨੂੰ ਹਜ਼ਰਤ ਗੌਸ-ਏ-ਆਜ਼ਮ ਰਹਿਮਤੁੱਲਾਹ ਅਲੈਹ ਜੀ ਦੇ ਬਚਪਨ ਦਾ ਇੱਕ ਵਾਕਿਆ ਸੁਣਾਉਣ ਜਾ ਰਿਹਾ ਹਾਂ। ਇਹ ਵਾਕਿਆ ਸੁਣ ਕੇ ਤੁਸੀਂ ਸੱਚਾਈ ਤੇ ਇਮਾਨਦਾਰੀ ਦੇ ਮਾਰਗ ਤੇ ਚੱਲ ਕੇ ਆਪਣੀ ਜ਼ਿੰਦਗੀ ਨੂੰ ਹੋਰ ਵੀ ਬਿਹਤਰ ਬਣਾਓਗੇ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਵੀਡੀਓ ਨੂੰ ਸੁਣਨ ਵਿੱਚ ਗਵਾਚ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਆਓ ਹੁਣ ਅੱਜ ਦਾ ਇਹ ruhani safar ਸ਼ੁਰੂ ਕਰਦੇ ਹਾਂ। ਹਜ਼ਰਤ ਗੌਸ-ਏ-ਆਜ਼ਮ ਰਹਿਮਤੁੱਲਾਹ ਅਲੈਹ ਜੀ ਦਾ ਜਨਮ ਇੱਕ ਹਜ਼ਾਰ ਸਤੱਤਰ ਈਸਵੀ ਵਿੱਚ ਈਰਾਨ ਦੇ ਜ਼ਿਲਾਨ ਖੇਤਰ ਵਿੱਚ ਹੋਇਆ। ਉਹਨਾਂ ਦਾ ਪੂਰਾ ਨਾਮ ਅਬਦੁਲ ਕਾਦਰ ਅਲ ਜਿਲਾਨੀ ਸੀ। ਉਹ ਜਨਮ ਤੋਂ ਹੀ ਅਸਧਾਰਨ ਗੁਣਾਂ ਵਾਲੇ ਸਨ। ਕਿਹਾ ਜਾਂਦਾ ਹੈ ਕਿ ਜਦ ਉਹ ਆਪਣੀ ਮਾਂ ਦੇ ਗਰਭ ਵਿੱਚ ਸਨ, ਤਦ ਹੀ ਉਹਨਾਂ ਦੀ ਮਾਤਾ ਨੂੰ ਦਿਵਿਆ ਸੁਪਨੇ ਅਤੇ ਅਲੌਕਿਕ ਸੰਕੇਤ ਮਿਲਣ ਲੱਗੇ। ਇੱਕ ਹੋਰ ਅਚੰਭਿਤ ਕਰ ਦੇਣ ਵਾਲੀ ਘਟਨਾ ਇਹ ਸੀ ਕਿ ਜਦ ਉਹ ਪੈਦਾ ਹੋਏ, ਉਸ ਵੇਲੇ ਰਮਜ਼ਾਨ ਦਾ ਮਹੀਨਾ ਸੀ ਅਤੇ ਉਹਨਾਂ ਨੇ ਦਿਨ ਵਿੱਚ ਦੁੱਧ ਪੀਣ ਤੋਂ ਇਨਕਾਰ ਕਰ ਦਿੱਤਾ। ਇਹ ਦੇਖ ਕੇ ਲੋਕ ਸਮਝ ਗਏ ਕਿ ਇਹ ਕੋਈ ਆਮ ਬੱਚਾ ਨਹੀਂ, ਸਗੋਂ ਪਰਮਾਤਮਾ ਦੇ ਖਾਸ ਬੰਦਿਆਂ ਵਿੱਚੋਂ ਇੱਕ ਹੈ। ਬਚਪਨ ਤੋਂ ਹੀ ਉਹ ਗਿਆਨ ਅਤੇ ਆਤਮਿਕਤਾ ਵੱਲ ਆਕਰਸ਼ਿਤ ਸਨ। ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਉੱਚੀ ਤਾਲੀਮ ਹਾਸਲ ਕਰਨ ਲਈ ਬਗਦਾਦ ਭੇਜਿਆ। ਬਗਦਾਦ ਦੀ ਯਾਤਰਾ ਤੇ ਨਿਕਲਣ ਤੋਂ ਪਹਿਲਾਂ ਨੌਜਵਾਨ ਅਬਦੁਲ ਕਾਦਰ ਜਿਲਾਨੀ ਆਪਣੀ ਮਾਤਾ ਜੀ ਦੇ ਸਾਹਮਣੇ ਬੈਠੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਨਵੀਂ ਯਾਤਰਾ ਦੀ ਚਮਕ ਸੀ, ਪਰ ਮਨ ਵਿੱਚ ਮਾਂ ਤੋਂ ਵਿਛੋੜੇ ਦਾ ਦੁੱਖ ਵੀ। ਮਾਂ ਨੇ ਬੜੇ ਪ੍ਰੇਮ ਨਾਲ ਉਹਨਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, ਪੁੱਤਰ, ਇਹ ਦੁਨੀਆ ਧੋਖੇ ਤੇ ਫਰੇਬ ਨਾਲ ਭਰੀ ਹੋਈ ਹੈ, ਪਰ ਤੂੰ ਹਮੇਸ਼ਾ ਸੱਚਾਈ ਤੇ ਅਡੋਲ ਰਹਿਣਾ। ਸੱਚਾਈ ਹੀ ਸਭ ਤੋਂ ਵੱਡਾ ਹਥਿਆਰ ਹੈ ਅਤੇ ਇਮਾਨਦਾਰੀ ਸਭ ਤੋਂ ਵੱਡੀ ਦੌਲਤ। ਇਹ ਕਹਿ ਕੇ ਉਹਨਾਂ ਨੇ ਚਾਲੀ ਅਸ਼ਰਫੀਆਂ ਲਈਆਂ ਅਤੇ ਉਹਨਾਂ ਦੀ ਕਮੀਜ਼ ਦੀ ਸਿਲਾਈ ਵਿੱਚ ਲੁਕਾ ਦਿੱਤੀਆਂ। ਫਿਰ ਬੜੇ ਪਿਆਰ ਨਾਲ ਉਹਨਾਂ ਦੇ ਸਿਰ ਤੇ ਹੱਥ ਰੱਖਿਆ ਅਤੇ ਉਹਨਾਂ ਨੂੰ ਬਗਦਾਦ ਵਾਸਤੇ ਰਵਾਨਾ ਕਰ ਦਿੱਤਾ। ਕਾਫਲਾ ਜਦੋਂ ਇੱਕ ਸੰਘਣੇ ਜੰਗਲ ਵਿੱਚੋਂ ਲੰਘ ਰਿਹਾ ਸੀ ਤਾਂ ਅਚਾਨਕ ਰਾਹ ਵਿੱਚ ਕੁਝ ਘੁੜਸਵਾਰ ਡਾਕੂਆਂ ਨੇ ਉਹਨਾਂ ਨੂੰ ਘੇਰ ਲਿਆ। ਉਹ ਕਾਲੇ ਕੱਪੜਿਆਂ ਵਿੱਚ ਲਿਪਟੇ ਹੋਏ ਸਨ ਅਤੇ ਉਹਨਾਂ ਦੇ ਹੱਥਾਂ ਵਿੱਚ ਨੰਗੀਆਂ ਤਲਵਾਰਾਂ ਚਮਕ ਰਹੀਆਂ ਸਨ। ਘੋੜਿਆਂ ਦੀ ਹਿੰਨਹਿਨਾਹਟ ਅਤੇ ਯਾਤਰੀਆਂ ਦੀ ਚੀਕ ਪੁਕਾਰ ਨਾਲ ਪੂਰਾ ਜੰਗਲ ਗੂੰਜ ਉੱਠਿਆ।
ਡਾਕੂ ਇੱਕ ਇੱਕ ਯਾਤਰੀ ਨੂੰ ਫੜ ਕੇ ਲੁੱਟ ਰਹੇ ਸਨ। ਕਿਸੇ ਦੀ ਸੋਨੇ ਚਾਂਦੀ ਦੀ ਮੁੰਦਰਾਂ ਖੋਹ ਲਈਆਂ ਤਾਂ ਕਿਸੇ ਨੂੰ ਮਹਿੰਗੇ ਕੱਪੜੇ ਉਤਾਰਨ ਤੇ ਮਜਬੂਰ ਕਰ ਦਿੱਤਾ। ਡਰ ਦੇ ਮਾਰੇ ਕੰਬਦੇ ਹੋਏ ਲੋਕ ਡਾਕੂਆਂ ਕੋਲ ਦਇਆ ਦੀ ਭੀਖ ਮੰਗ ਰਹੇ ਸਨ। ਤਦ ਹੀ ਇੱਕ ਡਾਕੂ ਦੀ ਨਜ਼ਰ ਗੌਸੇ ਆਜ਼ਮ ਤੇ ਪਈ। ਉਹਨਾਂ ਦੀ ਮਾਸੂਮ ਅਤੇ ਸ਼ਾਂਤ ਮੂਰਤ ਦੇਖ ਕੇ ਉਹ ਥੋੜਾ ਹੈਰਾਨ ਹੋਇਆ, ਪਰ ਲੁੱਟ ਦਾ ਨਿਯਮ ਸਭ ਲਈ ਇੱਕੋ ਜਿਹਾ ਸੀ। ਉਹ ਤਲਵਾਰ ਲਹਿਰਾਉਂਦੇ ਹੋਏ ਉਹਨਾਂ ਦੇ ਕੋਲ ਆਇਆ ਅਤੇ ਗੁੱਸੇ ਵਿੱਚ ਬੋਲਿਆ, "ਓਏ ਮੁੰਡਿਆ, ਤੇਰੇ ਕੋਲ ਕੁਝ ਹੈ?" ਗੌਸੇ ਆਜ਼ਮ ਦੀਆਂ ਅੱਖਾਂ ਵਿੱਚ ਕੋਈ ਡਰ ਨਹੀਂ ਸੀ। ਉਹਨਾਂ ਨੇ ਧੀਰਜ ਨਾਲ ਉੱਤਰ ਦਿੱਤਾ, "ਜੀ, ਮੇਰੇ ਕੋਲ ਚਾਲੀ ਅਸ਼ਰਫੀਆਂ ਹਨ ਜੋ ਮੇਰੀ ਮਾਂ ਨੇ ਮੇਰੀ ਕਮੀਜ਼ ਦੀ ਸਿਲਾਈ ਵਿੱਚ ਲੁਕਾ ਕੇ ਰੱਖੀਆਂ ਹਨ।" ਡਾਕੂ ਹੱਕਾ ਬੱਕਾ ਰਹਿ ਗਿਆ। ਉਸ ਨੇ ਸੋਚਿਆ, ਕੋਈ ਵਿਅਕਤੀ ਆਪੇ ਕਿਉਂ ਦੱਸੇਗਾ ਕਿ ਉਸ ਦੇ ਕੋਲ ਧਨ ਲੁਕਿਆ ਹੋਇਆ ਹੈ? ਉਹ ਤੁਰੰਤ ਆਪਣੇ ਸਰਦਾਰ ਕੋਲ ਪਹੁੰਚਿਆ ਅਤੇ ਪੂਰੀ ਗੱਲ ਦੱਸ ਦਿੱਤੀ। ਡਾਕੂਆਂ ਦਾ ਸਰਦਾਰ ਇੱਕ ਨਿਰਦਈ ਤੇ ਚਲਾਕ ਵਿਅਕਤੀ ਸੀ। ਉਸ ਨੇ ਗੌਸੇ ਆਜ਼ਮ ਨੂੰ ਧਿਆਨ ਨਾਲ ਦੇਖਿਆ। "ਕੀ ਇਹ ਸੱਚ ਹੈ ਕਿ ਤੇਰੇ ਕੋਲ ਚਾਲੀ ਅਸ਼ਰਫੀਆਂ ਹਨ?" ਉਸ ਨੇ ਕਠੋਰ ਆਵਾਜ਼ ਵਿੱਚ ਪੁੱਛਿਆ। "ਜੀ ਹਾਂ," ਗੌਸੇ ਆਜ਼ਮ ਨੇ ਬੜੇ ਆਰਾਮ ਨਾਲ ਉੱਤਰ ਦਿੱਤਾ। ਫਿਰ ਉਹਨਾਂ ਨੇ ਆਪਣਾ ਕੁੜਤਾ ਥੋੜਾ ਜਿਹਾ ਫਾੜ ਕੇ ਵਿਖਾਇਆ, ਜਿਸ ਨਾਲ ਸੋਨੇ ਦੀ ਚਮਕ ਬਾਹਰ ਝਲਕਣ ਲੱਗੀ। ਸਰਦਾਰ ਅਤੇ ਉਸ ਦੇ ਸਾਥੀ ਹੱਕੇ ਬੱਕੇ ਰਹਿ ਗਏ। ਇੱਕ ਬਾਲਕ ਜੋ ਆਪਣੇ ਧਨ ਨੂੰ ਬਚਾਉਣ ਲਈ ਆਸਾਨੀ ਨਾਲ ਝੂਠ ਬੋਲ ਸਕਦਾ ਸੀ, ਉਸ ਨੇ ਖੁਦ ਹੀ ਲੁਟੇਰਿਆਂ ਨੂੰ ਆਪਣਾ ਰਾਜ਼ ਦੱਸ ਦਿੱਤਾ। ਇਹ ਅਸਾਧਾਰਨ ਗੱਲ ਸੀ। ਸਰਦਾਰ ਨੇ ਗੰਭੀਰਤਾ ਨਾਲ ਪੁੱਛਿਆ, "ਓਏ ਮੁੰਡਿਆ, ਤੈਨੂੰ ਡਰ ਨਹੀਂ ਲੱਗਿਆ? ਤੂੰ ਝੂਠ ਕਿਉਂ ਨਹੀਂ ਬੋਲਿਆ?" ਗੌਸੇ ਆਜ਼ਮ ਨੇ ਬੜੀ ਸਾਦਗੀ ਨਾਲ ਉੱਤਰ ਦਿੱਤਾ, "ਮੈਨੂੰ ਝੂਠ ਤੋਂ ਵਧੇਰੇ ਆਪਣੀ ਮਾਂ ਦੀ ਸਿੱਖਿਆ ਦਾ ਡਰ ਸੀ। ਉਹਨਾਂ ਨੇ ਕਿਹਾ ਸੀ ਕਿ ਕਦੇ ਵੀ ਝੂਠ ਨਾ ਬੋਲਣਾ। ਜੇਕਰ ਮੈਂ ਅੱਜ ਸੱਚ ਤੋਂ ਹਟ ਗਿਆ ਤਾਂ ਮਾਂ ਦੀ ਦਿੱਤੀ ਹੋਈ ਸਿੱਖਿਆ ਨੂੰ ਕਿਵੇਂ ਨਿਭਾਵਾਂਗਾ?" ਇਹ ਸੁਣਦੇ ਹੀ ਡਾਕੂਆਂ ਵਿੱਚ ਇੱਕ ਗਹਿਰਾ ਸਨਾਟਾ ਛਾ ਗਿਆ। ਚਾਰੇ ਪਾਸੇ ਸਨਾਟਾ ਪਸਰ ਗਿਆ। ਸਾਰੇ ਡਾਕੂ ਆਪਸ ਵਿੱਚ ਇੱਕ ਦੂਜੇ ਵੱਲ ਤੱਕਣ ਲੱਗੇ। ਉਹਨਾਂ ਲਈ ਇਹ ਪਹਿਲੀ ਵਾਰ ਸੀ ਕਿ ਕਿਸੇ ਨੇ ਇੰਨੀ ਨਿਡਰਤਾ ਨਾਲ ਸੱਚ ਬੋਲਿਆ ਹੋਵੇ। ਸਰਦਾਰ ਦੀਆਂ ਅੱਖਾਂ ਗਿੱਲੀਆਂ ਹੋ ਗਈਆਂ। ਉਸ ਦਾ ਮਨ ਕੰਬ ਉੱਠਿਆ। ਉਸ ਨੇ ਕੰਬਦੇ ਹੱਥਾਂ ਨਾਲ ਆਪਣੀ ਤਲਵਾਰ ਜ਼ਮੀਨ ਤੇ ਸੁੱਟ ਦਿੱਤੀ ਅਤੇ ਗੋਡਿਆਂ ਭਾਰ ਬੈਠ ਕੇ ਕਹਿਣ ਲੱਗਾ, ਹੇ ਮਾਸੂਮ ਬੱਚੇ, ਅੱਜ ਤੂੰ ਸਾਨੂੰ ਸਾਡੀ ਪੂਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਸਿਖਾ ਦਿੱਤਾ। ਅਸੀਂ ਹੁਣ ਤੱਕ ਝੂਠ, ਧੋਖੇ ਅਤੇ ਲੁੱਟ ਮਾਰ ਨਾਲ ਆਪਣੀ ਦੁਨੀਆ ਬਣਾਈ, ਪਰ ਅੱਜ ਪਹਿਲੀ ਵਾਰ ਸਾਨੂੰ ਇਹ ਮਹਿਸੂਸ ਹੋਇਆ ਕਿ ਸੱਚਾਈ ਤੇ ਇਮਾਨਦਾਰੀ ਵਿੱਚ ਕਿੰਨੀ ਵੱਡੀ ਤਾਕਤ ਹੁੰਦੀ ਹੈ। ਸਰਦਾਰ ਨੇ ਰੋਂਦੇ ਹੋਏ ਆਪਣੇ ਸਾਥੀਆਂ ਵੱਲ ਮੁੜ ਕੇ ਕਿਹਾ, ਭਰਾਓ, ਅੱਜ ਇਸ ਪਵਿੱਤਰ ਬੱਚੇ ਨੇ ਸਾਡੇ ਸੁੱਤੇ ਹੋਏ ਦਿਲਾਂ ਨੂੰ ਜਗਾ ਦਿੱਤਾ ਹੈ। ਕੀ ਅਸੀਂ ਹੁਣ ਵੀ ਇਸ ਪਾਪ ਭਰੀ ਜ਼ਿੰਦਗੀ ਵਿੱਚ ਰਹਾਂਗੇ? ਡਾਕੂਆਂ ਦੇ ਪੂਰੇ ਸਮੂਹ ਨੇ ਰੋਂਦੇ ਹੋਏ ਆਪਣੇ ਹਥਿਆਰ ਸੁੱਟ ਦਿੱਤੇ ਅਤੇ ਆਪਣੇ ਸਾਰੇ ਲੁੱਟੇ ਹੋਏ ਧਨ ਨੂੰ ਵਾਪਸ ਕਰ ਦਿੱਤਾ। ਸਰਦਾਰ ਗੌਸੇ ਆਜ਼ਮ ਦੇ ਪੈਰਾਂ ਵਿੱਚ ਡਿੱਗ ਪਿਆ ਅਤੇ ਕਹਿਣ ਲੱਗਾ, ਸਾਨੂੰ ਮਾਫ ਕਰ ਦਿਓ, ਅੱਜ ਤੋਂ ਅਸੀਂ ਆਪਣੀ ਜ਼ਿੰਦਗੀ ਬਦਲ ਦੇਵਾਂਗੇ ਅਤੇ ਸੱਚਾਈ ਦੀ ਰਾਹ ਤੇ ਚੱਲਾਂਗੇ। ਗੌਸੇ ਆਜ਼ਮ ਨੇ ਉਹਨਾਂ ਨੂੰ ਪ੍ਰੇਮ ਨਾਲ ਚੁੱਕਿਆ ਅਤੇ ਕਿਹਾ, ਜੇਕਰ ਤੁਸੀਂ ਸੱਚੇ ਦਿਲੋਂ ਪਸ਼ਚਾਤਾਪ ਕਰੋਗੇ ਤਾਂ ਅੱਲਾ ਤੁਹਾਨੂੰ ਮਾਫ ਕਰ ਦੇਵੇਗਾ। ਉਸ ਦਿਨ ਤੋਂ ਬਾਅਦ ਉਹ ਡਾਕੂ ਹਮੇਸ਼ਾ ਲਈ ਲੁੱਟ ਮਾਰ ਛੱਡ ਕੇ ਨੇਕ ਇਨਸਾਨ ਬਣ ਗਏ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਇੱਕ ਬੱਚੇ ਦੀ ਸੱਚਾਈ ਅਤੇ ਮਾਂ ਦੀ ਸਿੱਖਿਆ ਕਿੰਨੀ ਪ੍ਰਭਾਵਸ਼ਾਲੀ ਹੋ ਸਕਦੀ ਹੈ। ਸੱਚ ਦੀ ਤਾਕਤ ਇੰਨੀ ਮਹਾਨ ਹੁੰਦੀ ਹੈ ਕਿ ਉਹ ਪਾਪੀਆਂ ਨੂੰ ਵੀ ਸੰਤ ਬਣਾ ਸਕਦੀ ਹੈ। ਕਦੇ ਵੀ ਸੱਚ ਦਾ ਮਾਰਗ ਨਾ ਛੱਡੋ, ਭਾਵੇਂ ਹਾਲਾਤ ਕਿੰਨੇ ਵੀ ਔਖੇ ਕਿਉਂ ਨਾ ਹੋਣ। ਮਾਤਾ ਪਿਤਾ ਦੀ ਦਿੱਤੀ ਹੋਈ ਸਿੱਖਿਆਵਾਂ ਦਾ ਪਾਲਣ ਕਰਨਾ ਜੀਵਨ ਵਿੱਚ ਕਾਮਯਾਬੀ ਅਤੇ ਸ਼ਾਂਤੀ ਲਿਆਉਂਦਾ ਹੈ। ਇੱਕ ਸੱਚੇ ਇਨਸਾਨ ਦੀ ਆਤਮਿਕ ਤਾਕਤ ਇੰਨੀ ਪ੍ਰਭਾਵਸ਼ਾਲੀ ਹੁੰਦੀ ਹੈ ਕਿ ਉਹ ਦੂਜਿਆਂ ਦੇ ਦਿਲ ਵੀ ਬਦਲ ਸਕਦੀ ਹੈ। ਗੌਸੇ ਆਜ਼ਮ ਦੀ ਇਸ ਘਟਨਾ ਤੋਂ ਅਸੀਂ ਸਿੱਖਦੇ ਹਾਂ ਕਿ ਸੱਚਾਈ ਹੀ ਅਸਲ ਤਾਕਤ ਹੈ ਅਤੇ ਇਮਾਨਦਾਰੀ ਸਭ ਤੋਂ ਵੱਡੀ ਦੌਲਤ। ਉਮੀਦ ਕਰਦਾ ਹਾਂ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।